ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 9 ਜੂਨ 2025 ਦਿਨ ਦਿਨ ਸੋਮਵਾਰ ਤੇ ਪਿੰਡ ਭਗੌਰ ਡਾਕ ਖਾਨਾ ਮਾਨਕੀ ਤਹਿਸੀਲ ਸਮਰਾਲਾ ਜ਼ਿਲ੍ਹਾ ਲੁਧਿਆਣਾ ਦੇ ਬੋਲਿਆ ਹਾਂ ਵੀਰ ਸੋ ਵੈਸੇ ਤਾਂ ਤੁਸੀਂ ਸਮਝੇ ਗਏ ਹੋਵੋ ਤੇ ਪਿੰਡ ਭਗੌਰ ਆਪਣੇ ਬੱਸ ਸਟੈਂਡ ਦੇ ਨੇੜੇ ਜਿੱਥੇ ਸਾਡੇ ਪਿੰਡ ਦੇ ਸ਼ਹੀਦ ਭਾਈ ਪ੍ਰਗਟ ਸਿੰਘ ਦਾ ਯਾਦਗਾਰੀ ਗਿਟ ਬਣਿਆ ਹੋਇਆ ਹੈ ਇਹਦੇ ਸ਼ਿਬਦੇ ਪਾਸੇ ਸਰਦਾਰ ਜਗਰੂਪ ਸਿੰਘ ਤੇ ਸਰਦਾਰ ਜਗਦੀਪ ਸਿੰਘ ਜੱਗੀ ਇਹਨਾਂ ਵੀਰਾਂ ਦੀਆਂ ਆ ਦੋ ਮੋਟਰਾਂ ਨੇ ਇਹ ਵੀਰਾਂ ਨੇ ਇੱਕ ਆ ਮੋਟਰ ਚੱਲਦੀ ਤੁਸੀਂ ਦੇਖ ਲਈ ਹੋਣੀ ਆ ਤੇ ਦੂਜੀ ਮੋਟਰਾਂ ਸ਼ਿਬਦੇ ਪਾਸੇ ਆ ਇਹ ਵੀ ਮੋਟਰ ਚੱਲ ਰਹੀ ਆ ਇਸ ਵੀਰ ਨੇ ਜਗਰੂਪ ਸਿੰਘ ਨੇ ਆਪਣੀ ਅਗਲੀ ਫਸਲ ਵਾਸਤੇ ਸੱਤ ਘਹਿਰੀਆਂ ਪਨੀਰੀ ਨੇ ਬੀਜੀਆਂ ਸੀਗੀਆਂ ਵੱਖਰੀਆਂ ਵੱਖਰੀਆਂ ਵੈਰਾਈਟੀਆਂ ਤੇ ਵੱਖਵੇ ਨਾਲ ਬੀਜੀਆਂ ਸੀਗੀਆਂ ਤੇ ਜਿਸ ਤਰ੍ਹਾਂ ਆਪਣੇ ਹਰ ਕਿਸਾਨ ਨੂੰ ਆਪਣੀ ਖੇਤੀ ਨਾਲ ਆਪਣੀ ਫਸਲ ਨਾਲ ਪਿਆਰ ਹੁੰਦਾ ਸੋ ਇਹਨਾਂ ਦੇ ਤਕਰੀਬਨ 50 ਕਿਲਿਆਂ ਦੀ ਪਨੀਰੀ ਸੀ ਆ ਦੇਖੋ ਸੱਤ ਘਹਿਰੀਆਂ ਵੱਖਰੀਆਂ ਵੱਖਰੀਆਂ ਵੈਰਾਈਟੀਆਂ ਵੱਖਰੇ ਵੱਖਰੇ ਵੱਖਵੇ ਨਾਲ ਵੀ ਸਟੈਪ ਵਾਈਜ਼ ਸਟੈਪ ਲਾ ਸਕੀਏ ਇਸ ਤੋਂ ਬਾਅਦ ਇੱਥੇ ਬਸਨੀ ਤਕਰੀਬਨ ਇਹਨਾਂ ਦੀ 50 ਕਿਲਿਆਂ ਦੀ ਪਨੀਰੀ ਸੀ ਤੇ ਇਸ ਤੋਂ ਬਾਅਦ ਇਸੇ ਪਰਿਵਾਰ ਚੋਂ ਇਹ ਸਰਪੰਚਾਂ ਦਾ ਲਾਣਾ ਪਿੰਡ ਭਗੌਰ ਦਾ ਤੇ ਪਿੱਛੇ ਮੋਟਰ ਸਰਦਾਰ 나જર ਸਿੰਘ ਸਰਦਾਰ ਗੁਰਮੁਖ ਸਿੰਘ ਤੇ ਪਿਤਾ ਸਰਦਾਰ ਕਰਤਾਰ ਸਿੰਘ ਚੌਧਰੀ ਉਹਨਾਂ ਤੋਂ ਪਿੱਛੇ ਮੋਟਰਾਂ ਸਰਦਾਰ ਨੇਤਰ ਸਿੰਘ ਤੇ ਉਹਨਾਂ ਦਾ ਬੇਟਾ ਲਖਵੀਰ ਸਿੰਘ ਲਖਵੀਰ ਸਿੰਘ ਦੀ ਤਕਰੀਬਨ 20 ਕਿਲਿਆਂ ਦੀ ਪਨੀਰੀ ਸੀ ਤੇ 나जर ਸਿੰਘ ਗੁਰਮੁਖ ਸੌਣਾ ਦੀ ਗੁਰਮੁਖ ਸਿੰਘਾਣਾ ਦੀ 30 ਕਿਲਿਆਂ ਦੀ ਪਨੀਰੀ ਸੀ ਤੇ ਇਹਨਾਂ ਵੀਰਾਂ ਦੀ ਜਗਰੂਪ ਸਿੰਘ ਜੂਪਾ ਤੇ ਜਗਦੀਪ ਸਿੰਘ ਜੱਗੀ ਇਹਨਾਂ ਦੀ 50 ਕਿਲਿਆਂ ਦੀ ਪਨੀਰੀ ਸੀ ਜੋ ਕੱਲ ਤੜਕੇ ਕਿਸੇ ਬੇਵਕੂਫ ਨੇ ਤੇ ਇਹਦੇ ਤੇ ਸਪਰੇਅ ਕਰਤੀ ਤਕਰੀਬਨ ਇਹ ਲਗਭਗ 100 ਕਿਲਿਆਂ ਦੀ ਪਨੀਰੀ ਸਪਰੇਅ ਕਰਕੇ ਬਰਬਾਦ ਕਰਤੀ ਦੇਖੋ ਇੱਕ ਜ਼ਿਮੀਂਦਾਰ ਹੋਣ ਦੇ ਨਾਤੇ ਅਸੀਂ ਕੀਤਾ ਵੀ ਕਿਸੇ ਨੇ ਚਾਹੇ ਕਿਸੇ ਜ਼ਿੰਮੇਵਾਰ ਨੇ ਕਰਵਾਇਆ ਹੋਵੇ ਤੇ ਮਾਸਟਰ ਮਾਈਂਡ ਤਾਂ ਕੋਈ ਜ਼ਿੰਮੇਵਾਰ ਹੈ ਚਾਹੇ ਕਿਸੇ ਰਾਹੀਂ ਕਰਵਾਤਾ ਬੜੀ ਮੰਦ ਭਾਗੀ ਘਟਨਾ ਸੋ ਇਹਦੀ ਵੱਧ ਤੋਂ ਵੱਧ ਜਿੰਨੀ ਨਿੰਦਾ ਹੋ ਸਕੇ ਹੋਣੀ ਚਾਹੀਦੀ ਆ ਬਾਕੀ ਮੈਂ ਆਪਣੇ ਕਿਸਾਨ ਵੀਰਾਂ ਨੂੰ ਕਿਸਾਨ ਭਰਾਵਾਂ ਨੂੰ ਇਹ ਵੀਡੀਓਜ਼ ਕਰਕੇ ਪਾ ਰਿਹਾ ਭਾਈ ਕਿਉਂਕਿ ਹਰ ਪਿੰਡ ਵਿੱਚ ਇਹ ਇੱਕ ਦੋ ਮੈਂਬਰ ਹੁੰਦੇ ਨੇ ਹੋ ਸਕਦੇ ਨੇ ਵੀ ਜਿਨ੍ਹਾਂ ਵਿੱਚ ਕੋਈ ਇਹ ਜੀ ਅੱਤ ਦੀ ਮਾੜੀ ਖੋਬੀ ਹੁੰਦੀ ਆ ਸੋ ਸਾਰੇ ਵੀਰਾਂ ਨੂੰ ਬੇਨਤੀ ਆ ਭਾਈ ਆਪਣੇ ਆਪਣੇ ਪਨੀਰੀਆਂ ਦਾ ਖਿਆਲ ਰੱਖੋ ਠਿਕਰੀ ਪਹਿਰਾ ਦੋ ਉਹ ਪਹਿਰੇ ਲਾਓ ਤੇ ਬਾਕੀ ਆਪਣਾ ਬਚਾਅ ਹੋ ਸਕੇ ਕਿਉਂਕਿ ਹੁਣ ਕੱਲ ਸਰਕਾਰੀ ਅਨਾਊਂਸ ਹੋ ਚੁੱਕਿਆ ਸੀਗਾ ਇਹਨਾਂ ਵੀਰਾਂ ਨੇ ਅੱਜ ਮੋਟਰ ਚਲਾਤੀ ਇਹ ਵੀਰ ਕਹਿੰਦਾ ਮੈਂ ਹੁਣ 7 ਲੱਖ ਦੀ ਪਨੀਰੀ ਮੁੱਲ ਲਈ ਆ ਬਾਹਰੋਂ ਕਿਤੇ ਤੇ ਬਾਕੀ ਜਿਹੜੇ ਪਿੱਛੇ ਵੀਰ ਬੈਠੇ ਨੇ ਉਹ ਉਹਨਾਂ ਨੇ ਪਿੱਛੇ ਆਪਣੇ ਮੋਟਰਾਂ ਚਲਾਈਆਂ ਸੀ ਦੋ ਦੋ ਗਿੱਲੇ ਭਰ ਵੀ ਦਿੱਤੇ ਸੀ ਉਹਨਾਂ ਨੇ ਮੋਟਰਾਂ ਬੰਦ ਕਰਤੀਆਂ ਪਨੀਰੀ ਕਰਕੇ ਸੋ ਹੁਣ ਮੇਰੇ ਇਲਾਕੇ ਦੇ ਆਲੇ ਦੁਆਲੇ ਜਿਹੜੇ ਪਿੰਡਾਂ ਚ ਕਿਸਾਨ ਵੀਰ ਨੇ ਕਿਸੇ ਕੋ ਵੱਧੂ ਪਨੀਰੀ ਆ ਇਹ ਵੀਰਾਂ ਦੀ ਆਪਣੇ ਵੱਲੋਂ ਬਚਦੀ ਪਨੀਰ ਦੇਖ ਕੇ ਇਹਨਾਂ ਦੀ ਮਦਦ ਕੀਤੀ ਜਾਵੇ ਸੋ ਇਹਨਾਂ ਦਾ ਦੁੱਖ ਬੰਡਾਇਆ ਜਾਵੇ ਸੋ ਮੇਰ ਕੋ ਨੰਬਰ ਆ ਜਗਰੂਪ ਸਿੰਘ ਯੂਪਾ ਪਿੰਡ ਭਗੌਰ 94630 32 ਤਨਵੀ ਜੋ ਗਰੂਪ ਸਿੰਘ ਦਾ ਨੰਬਰ 94630 3232 ਸੋ ਇਸ ਵੀਰ ਨਾਲ ਸੰਪਰਕ ਕਰ ਲਿਓ ਬਾਕੀ ਇਹਨਾਂ ਦਾ ਦੂਜੇ ਪਰਿਵਾਰ ਵੀ ਇਹਨਾਂ ਦੇ ਸਾਝੇ ਸਕੇ ਪਰਿਵਾਰ ਨੇ ਉਹਨਾਂ ਤੱਕ ਇਹ ਆਪੇ ਐਡਜਸਟਮੈਂਟ ਕਰ ਲਣਗੇ ਸੋ ਬੜੀ ਹੀ ਮੰਦ ਭਾਗੀ ਘਟਨਾ ਇਹ ਬੜੇ ਬੇਸਮਝ ਸੌੜੀ ਸੋਚ ਵਾਲੇ ਬੰਦੇ ਦੀ ਇਹ ਕਾਰਨਾਵਾ ਸੋ ਬਾਕੀ ਇਹ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਵੀ ਇਹ ਵੀਡੀਓ ਮੇਰੀ ਵੱਧ ਤੋਂ ਵੱਧ ਪਹੁੰਚਾ ਦਿਓ ਕਿ ਕਿਸੇ ਹੋਰ ਕਿਸੇ ਵੀਰ ਨਾਲ ਇਹ ਜਾ ਮੜਾ ਪਾਣਾ ਨਾ ਵਾਪਰ ਜਾਵੇ ਸੋ ਇਹੋ ਜੀ ਕਿਤੇ ਵੀ ਕੋਈ ਘਟਨਾ ਹੁੰਦੀ ਆ ਇਹਦੀ ਵੱਤੋਂ ਵੱਧ ਇਹਦੀ ਨਿੰਦਾ ਕੀਤੀ ਜਾਵੇ ਸੋ ਇਸ ਜਿਹੜੇ ਦਰਿੰਦੇ ਨੇ ਕੰਮ ਕੀਤਾ ਉਹਨੂੰ ਵੱਤ ਵੱਦ ਲਾਣਤ ਪਾਈ ਜਾਵੇ ਕਿ ਉਹੋ ਜਿਹੇ ਦਰਿੰਦੇ ਦੇ ਜਿਹਨੇ ਕਰਤੀ ਕਾਰਵਾਈ ਕਰਤੀ ਕੋਈ ਹੋਰ ਵੀ ਇਹੋ ਜੀ ਕੋਈ ਸੋਚ ਨਾ ਸੋਚੇ ਇੰਨੀ ਬੇਨਤੀ ਪ੍ਰਭਾਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ